ਆ। ਸੋ ਜ਼ਮੀਨ ਜੇ ਤੁਸੀਂ ਪਾਉਣੇ ਹੋ, ਬਾਰਾਂ ਪਰਸੈਂਟ ਜ਼ਿੰਕ ਆ ਉਹਦੇ 'ਚ, ਜੇ ਅੱਧਾ ਕਿਲੋ ਪਾਈ ਬਾਹਰੋਂ ਪੰਜ ਸੱਤ ਛੇ ਤੋਲੇ ਜ਼ਿੰਕ ਤੁਹਾਡੀ ਕਿੱਲੇ ਦੀ ਪਈ, ਦੱਸੋ ਕੀ ਕਰੂਗੀ? ਛੇ ਤੋਲੇ ਜ਼ਿੰਕ ਤੁਸੀਂ ਕਿੱਲੇ ਦੀ ਪਾ ਰਹੇ ਹੋ। ਜੇ ਤੁਸੀਂ ਇਧਰੋਂ ਦਸ ਕਿਲੋ ਜ਼ਿੰਕ ਪਾਉਣੇ ਹੋ, ਜੇ ਤੁਸੀਂ ਦਸ ਕਿਲੋ ਤੇਤੀ ਵਾਲੇ ਜ਼ਿੰਕ ਪਾਉਂਦੇ ਹੋ, ਤਾਂ ਤੁਹਾਡੇ ਉਹਦੇ ਚ ਜ਼ਿੰਕ ਜਿਹੜੀ ਕੱਲੀ ਜ਼ਿੰਕ, ਜ਼ਿੰਕ ਸਲਫੇਟ ਹੁੰਦਾ ਦਸ ਕਿਲੋ ਇਹ, ਤਾਂ ਤਿੰਨ ਪੁਆਇੰਟ ਤਿੰਨ ਕਿਲੋ ਯਾਨੀ ਸਵਾ ਤਿੰਨ ਕਿਲੋ ਜ਼ਿੰਕ ਪਾ ਰਹੇ ਹੋ, ਉਧਰ ਤੁਸੀਂ ਛੇ ਤੋਲੇ ਜ਼ਿੰਕ ਪਾ ਰਹੇ ਹੋ, ਕਿਵੇਂ ਬਰਾਬਰ ਹੋ ਜੂ ਕੰਮ? ਪਰ ਆਪਾਂ ਨੂੰ ਲੱਗਦਾ ਵੀ ਉਹ ਚੀਜ਼ ਮਹਿੰਗੀ ਆ, ਸੋਹਣੀ ਆ, ਉਹ ਚੀਜ਼ ਚੰਗੀ ਹੋਊਗੀ। ਸੋ ਥੋੜਾ ਜਿਹਾ ਇਸ ਪਾਸੇ ਨੂੰ ਆਪਾਂ ਨੂੰ ਆਪਦਾ ਰੁੱਖ ਬਦਲਣ ਦੀ ਲੋੜ ਹੈਗੀ ਆ। ਦੂਜੀ ਗੱਲ ਹੋਈ ਸੀ ਪੋਟਾਸ਼ੀਅਮ ਨਾਈਟ੍ਰੇਟ ਦੀ, ਆਪਾਂ ਕਰ ਰਹੇ ਸੀ। ਪੋਟਾਸ਼ੀਅਮ ਨਾਈਟ੍ਰੇਟ ਦੀ ਵੀ ਜਿਹੜੀ ਸਪਰੇਅ ਕਰਨ ਦਾ ਸਹੀ ਸਮਾਂ ਉਹ ਗੋਭ ਤੇ ਹੀ ਆ। ਜਦੋਂ ਝੋਨਾ ਗੋਭ ਤੇ ਆ, ਡੇਢ ਪਰਸੈਂਟ ਪੋਟਾਸ਼ੀਅਮ ਨਾਈਟ੍ਰੇਟ, ਡੇਢ ਪਰਸੈਂਟ ਦਾ ਮਤਲਬ ਦੋ ਸੌ ਲੀਟਰ ਪਾਣੀ 'ਚ ਤਿੰਨ ਕਿਲੋ। ਇਹਦਾ ਮਤਲਬ ਜੇ ਮੈਂ ਤੁਹਾਨੂੰ ਸਿੱਧੀ ਭਾਸ਼ਾ 'ਚ ਕਹਾਂ, ਜੇ ਤੁਸੀਂ ਪੱਚੀ ਲੀਟਰ ਵਾਲੀਆਂ ਢੋਲੀਆਂ ਵਰਤਦੇ ਹੋ ਤਾਂ ਅੱਠ ਢੋਲੀਆਂ ਲੱਗਣੀਆਂ। ਤਿੰਨ ਕਿਲੋ ਤੁਸੀਂ ਪੋਟਾਸ਼ੀਅਮ ਨਾਈਟ੍ਰੇਟ ਲੈ ਕੇ ਉਹਨੂੰ ਅੱਠ ਲੀਟਰ ਪਾਣੀ 'ਚ ਘੋਲ ਲਓ, ਔਰ ਉਹ ਤੋਂ ਬਾਅਦ ਲੀਟਰ ਜਿਹੜਾ ਉਹਦਾ ਘੋਲ ਬਣੂਗਾ।